ਪੁਰਸਾ ਦਮਰਾ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿਣ ਲੱਗੇ, ਉਸ ਤੋਂ ਪਿੱਛੋਂ ਜਦੋਂ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਬਣਾ ਲਿਆ, ਆਪਣੇ ਆਪ ਨੂੰ ਸਾਜ ਲਿਆ, ਆਪਣੇ ਆਪ ਨੂੰ ਦੁਨੀਆ ਵਿੱਚ ਪ੍ਰਗਟ ਕਰ ਲਿਆ, ਉਸ ਤੋਂ ਬਾਅਦ ਉਸ ਪਰਮਾਤਮਾ ਨੇ ਇਸ ਸੰਸਾਰ ਨੂੰ ਬਣਾਇਆ, ਇਸ ਦੁਨੀਆ ਨੂੰ ਬਣਾਇਆ, ਇਸ ਦੁਨੀਆ ਦੇ ਹੋਰਾਂ ਪੁਰਸ਼ਾਂ ਨੂੰ ਬਣਾਇਆ। ਜਦੋਂ ਅਸੀਂ ਵੱਖੋ ਵੱਖਰੇ ਇਤਿਹਾਸਾਂ ਨੂੰ ਪੜ੍ਹਦੇ ਹਾਂ, ਵੱਖੋ ਵੱਖਰੇ ਧਰਮਾਂ ਨੂੰ ਪੜ੍ਹਦੇ ਹਾਂ, ਵੱਖੋ ਵੱਖਰੇ ਮੱਤਾਂ ਨੂੰ ਪੜ੍ਹਦੇ ਹਾਂ, ਹਰ ਇੱਕ ਮੱਤ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਸੰਸਾਰ ਦੀ ਰਚਨਾ ਦੱਸਦਾ ਹੈ। ਕਿਸੇ ਨੇ ਆਖਿਆ ਕਿ ਇਸ ਸੰਸਾਰ ਦੀ ਰਚਨਾ ਪਰਮਾਣੂਆਂ ਤੋਂ ਹੋਈ ਹੈ। ਕਿਸੇ ਨੇ ਆਖਿਆ ਇਸ ਸੰਸਾਰ ਦੀ ਰਚਨਾ ਬ੍ਰਹਮਾ ਦੇ ਪੱਟ ਦੇ ਵਿੱਚੋਂ ਹੋਈ ਹੈ, ਬ੍ਰਹਮਾ ਤੋਂ ਹੋਈ ਹੈ। ਕਿਸੇ ਨੇ ਕਿਸ ਤਰੀਕੇ ਦੇ ਨਾਲ, ਕਿਸੇ ਨਾ ਕਿਸ ਤਰੀਕੇ ਦੇ ਨਾਲ ਉਸ ਰੱਬ ਇਸ ਰਚਨਾ ਨੂੰ ਬਿਆਨ ਕੀਤਾ ਹੈ। ਆਪਾਂ ਜਦੋਂ ਜਪਜੀ ਸਾਹਿਬ ਦੇ ਵਿੱਚ ਇੱਕ ਬੋਲ ਪੜ੍ਹਦੇ ਹਾਂ, ਸਤਿਗੁਰੂ ਨੇ ਉਸ ਬਾਹਮਣ ਬਾਣੀ ਦੇ ਵਿੱਚ ਇੱਕ ਉਦਾਹਰਨ ਸਾਡੇ ਸਾਹਮਣੇ ਰੱਖੀ। ਸਮਾਜ ਵਿੱਚ ਇਹ ਗੱਲ ਪ੍ਰਚਲਿਤ ਸੀ, ਇਸ ਦੁਨੀਆ ਨੂੰ ਪੈਦਾ ਕਰਨ ਵਾਲਾ ਕੋਈ ਹੋਰ ਹੈ, ਇਸ ਦੁਨੀਆ ਨੂੰ ਦਾਤਾਂ ਦੇਣ ਵਾਲਾ ਕੋਈ ਹੋਰ ਹੈ, ਇਸ ਦੁਨੀਆ ਨੂੰ ਖਤਮ ਕਰਨ ਵਾਲਾ ਕੋਈ ਹੋਰ ਹੈ। ਸਤਿਗੁਰੂ ਜੀ ਨੇ ਉਸ ਵਿਚਾਰਧਾਰਾ ਨੂੰ, ਉਸ ਦੁਨੀਆ ਦੀ ਉਦਾਹਰਨ ਨੂੰ ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਰੱਖਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿਣ ਲੱਗੇ, ਇੱਕ ਸੰਸਾਰੀ ਇੱਕ ਭੰਡਾਰੀ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਸਤਿਗੁਰੂ ਕਹਿਣ ਲੱਗੇ, ਦੁਨੀਆ ਵਿੱਚ ਇਹ ਉਦਾਹਰਨ ਪ੍ਰਚਲਿਤ ਹੈ, ਇੱਕ ਮਾਈ ਸੀ, ਉਸ ਮਾਇਆ ਦੇ ਤੋਂ ਕੋਲੋਂ ਤਿੰਨ ਜਾਣੇ ਪੈਦਾ ਹੋਏ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਕਹਿੰਦੇ ਉਹਦੇ ਕੋਲ ਤਿੰਨ ਚੇਲੇ ਪੈਦਾ ਹੋਏ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਦੀਵਾਨ। ਇੱਕ ਸੰਸਾਰ ਨੂੰ ਪੈਦਾ ਕਰਨ ਵਾਲਾ, ਇੱਕ ਸੰਸਾਰ ਨੂੰ ਰਿਜ਼ਕ ਦੇਣ ਵਾਲਾ ਤੇ ਇੱਕ ਸੰਸਾਰ ਨੂੰ ਮਾਰਨ ਵਾਲਾ। ਇਹ ਦੁਨੀਆ ਦੀ ਉਦਾਹਰਨ ਸੀ। ਪਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਪਣਾ ਪੱਖ ਰੱਖਦਿਆਂ ਹੋਇਆਂ ਗੱਲ ਆਖੀ, ਜਿਮ ਤਿਸ ਭਾਵੈ ਤਿਵੇਂ ਚਲਾਵੈ, ਜਿਮ ਹੋਵੇ ਫਰਮਾਨ। ਸਤਿਗੁਰੂ ਕਹਿੰਦੇ ਇਹਨਾਂ ਦੇ ਵੱਸ ਵਿੱਚ ਕੋਈ ਗੱਲ ਨਹੀਂ, ਇਹ ਤਾਂ ਜਿਵੇਂ ਰੱਬ ਜੀ ਨੂੰ ਚੰਗਾ ਲੱਗਦਾ ਹੈ, ਰੱਬ ਜੀ ਉਵੇਂ ਚਲਾਉਂਦੇ ਨੇ। ਰੱਬ ਦੇ ਹੁਕਮ ਵਿੱਚ, ਰੱਬ ਦੀ ਰਜ਼ਾ ਵਿੱਚ ਦੁਨੀਆ ਚੱਲਦੀ ਹੈ। ਰੱਬ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ, ਰੱਬ ਆਪ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਰੱਬ ਆਪ ਹੀ ਸਾਰਿਆਂ ਨੂੰ ਇਸ ਸੰਸਾਰ ਵਿੱਚੋਂ ਜਿੰਦ ਕੱਢ ਕੇ ਲੈ ਕੇ ਜਾਣ ਵਾਲਾ ਹੈ। ਆਪਾਂ ਜਪਜੀ ਸਾਹਿਬ ਵਿੱਚੋਂ ਇਹ ਵੀ ਬੋਲ ਪੜ੍ਹਦੇ ਹਾਂ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਗਾਵੇ ਕੋ ਜੀ ਲੈ ਫਿਰਦੇ। ਇਹ ਵੱਖੋ ਵੱਖਰੀਆਂ ਪੰਕਤੀਆਂ ਅਸੀਂ ਬਾਣੀ ਵਿੱਚੋਂ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਨੇ ਕੋਈ ਰੱਬ ਨੂੰ ਐਵੇਂ ਗਾਉਂਦਾ ਕਿ ਰੱਬ ਸਾਰਿਆਂ ਨੂੰ ਦਾਤਾਂ ਦਿੰਦਾ ਹੈ, ਕੋਈ ਰੱਬ ਨੂੰ ਐਵੇਂ ਗਾਉਂਦਾ ਕਿ ਰੱਬ ਸਾਰਿਆਂ ਨੂੰ ਜਿੰਦ ਦਿੰਦਾ ਹੈ, ਜੀਵ ਸਵਾਸ ਦਿੰਦਾ ਹੈ, ਤੇ ਕੋਈ ਐਵੇਂ ਗਾਉਂਦਾ ਕਿ ਰੱਬ ਸਾਰਿਆਂ ਦੇ ਸਵਾਸ ਕੱਢ ਲੈਂਦਾ ਹੈ। ਪਰ ਯਾਦ ਰੱਖਿਓ, ਦੁਨੀਆ ਦੇ ਵਿੱਚ ਇੱਕੋ ਹੀ ਇੱਕ ਪਰਮਾਤਮਾ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਇੱਕੋ ਇੱਕ ਪਰਮਾਤਮਾ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਦਾਤਾਂ ਦੇਣ ਵਾਲਾ, ਇੱਕੋ ਇੱਕ ਪਰਮਾਤਮਾ ਹੈ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਖਤਮ ਜਿੰਦ ਲੈ ਕੇ ਕੱਢਣ ਵਾਲਾ ਇੱਕੋ ਇੱਕ ਪਰਮਾਤਮਾ ਹੈ। ਗੁਰਬਾਣੀ ਦੇ ਵਿੱਚ ਕਿਤੇ ਤੁਸੀਂ ਧਿਆਨ ਮਾਰ ਕੇ ਵੇਖਿਓ, ਸਤਿਗੁਰ ਨੇ ਉਸ ਪਰਮਾਤਮਾ ਦੇ ਬਾਰੇ ਕਿੰਨੇ ਪਿਆਰੇ ਲਫ਼ਜ਼ ਵਰਤੇ ਨੇ। ਕਰਤਾ ਲਫ਼ਜ਼ ਵਰਤਿਆ। ਕਰਤਾ ਦਾ ਅਰਥ ਕੀ ਹੁੰਦਾ? ਜਿਹੜਾ ਪੈਦਾ ਕਰਨ ਵਾਲਾ ਹੈ, ਬਣਾਉਣ ਵਾਲਾ ਹੈ। ਸਿਰਜਣਹਾਰ ਲਫ਼ਜ਼ ਵਰਤਿਆ। ਸਿਰਜਣਹਾਰ ਦਾ ਅਰਥ ਹੁੰਦਾ ਹੈ ਜਿਹੜਾ ਸਿਰਜਣਾ ਕਰਨ ਵਾਲਾ ਹੈ। ਦਾਤਾਰ ਲਫ਼ਜ਼ ਬਾਣੀ ਦੇ ਵਿੱਚ ਵਰਤਿਆ ਗਿਆ। ਦਾਤਾਰ ਦਾ ਅਰਥ ਹੁੰਦਾ ਜਿਹੜਾ ਦਾਤਾਂ ਦੇਣ ਵਾਲਾ ਹੈ। ਇਹ ਰੱਬ ਦੇ ਵਿੱਚ ਖੂਬੀਆਂ ਨੇ, ਰੱਬ ਦੇ ਵਿੱਚ ਗੁਣ ਨੇ। ਰੱਬ ਸਿਰਜਣਹਾਰ ਹੈ, ਰੱਬ ਕਰਤਾ ਹੈ, ਰੱਬ ਦਾਤਾਰ ਹੈ, ਰੱਬ ਦਾਤਾ ਹੈ। ਇੱਥੋਂ ਤੱਕ ਵੀ ਸਤਿਗੁਰ ਨੇ ਬਾਣੀ ਵਿੱਚ ਬੋਲ ਰੱਖਿਆ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਸਤਿਗੁਰੂ ਕਹਿੰਦੇ ਜੇ ਦਾਤੇ ਦੀ ਗੱਲ ਕਰਨੀ ਹੈ, ਦਾਤਾ ਵੀ ਇੱਕ ਹੈ। ਜੇ ਕਰਤੇ ਦੀ ਗੱਲ ਕਰਨੀ ਹੈ, ਕਰਤਾ ਵੀ ਇੱਕ ਹੈ। ਜੇ ਸਿਰਜਣਹਾਰ ਦੀ ਗੱਲ ਕਰਨੀ ਹੈ, ਸਿਰਜਣਹਾਰ ਵੀ ਇੱਕ ਹੈ। ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਬੋਲ ਸਮਝਣ ਦਾ ਯਤਨ ਕਰ ਰਹੇ ਹਾਂ। ਆਸਾ ਦੀ ਵਾਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੇ ਕਮਾਲ ਦੇ ਬੋਲ ਰੱਖੇ। ਸਤਿਗੁਰੂ ਕਹਿਣ ਲੱਗੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਉਸ ਪਰਮਾਤਮਾ ਨੇ ਆਪਣੇ ਆਪ ਨੂੰ ਰਚਿਆ ਤੇ ਆਪਣੇ ਆਪ ਹੀ ਉਹਦਾ ਨਾਉ ਦੁਨੀਆ ਵਿੱਚ ਪ੍ਰਗਟ ਹੋਇਆ। ਆਪਣੇ ਆਪ ਹੀ ਉਹਨੇ ਆਪਣੀ ਸੱਤਾ, ਆਪਣੀ ਸ਼ਕਤੀ ਦੁਨੀਆ ਵਿੱਚ ਪ੍ਰਗਟ ਕੀਤੀ। ਪਹਿਲੇ ਨੰਬਰ ਤੇ ਉਹਨੇ ਰੱਬ ਨੇ ਆਪਣੇ ਆਪ ਨੂੰ ਸਾਜਿਆ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਤੇ ਦੂਜੀ ਗੱਲ ਮੇਰੇ ਮਾਲਕ ਨੇ ਆਖਿਆ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ।
ਸਤਿਗੁਰੂ ਕਹਿਣ ਲੱਗੇ ਦੋ ਨੰਬਰ ਤੇ ਉਸ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ, ਇਸ ਦੁਨੀਆ ਨੂੰ ਸਾਜਿਆ। ਇਹ ਕਿੱਥੇ ਬੋਲ ਲਿਖੇ ਹੋਏ ਨੇ ਬਾਣੀ ਦੇ ਵਿੱਚ? ਆਸਾ ਦੀ ਵਾਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਸਪਸ਼ਟ ਗੱਲ ਕੀਤੀ। ਪਰ ਜਿੰਨਾ ਚਿਰ ਅਸੀਂ ਬਾਣੀ ਨਹੀਂ ਪੜ੍ਹਾਂਗੇ, ਜਿੰਨਾ ਚਿਰ ਅਸੀਂ ਬਾਣੀ ਨਹੀਂ ਸਮਝਾਂਗੇ, ਸਾਨੂੰ ਨਹੀਂ ਸਮਝ ਲੱਗੇਗੀ ਸਤਿਗੁਰ ਦੀ ਵਿਚਾਰਧਾਰਾ ਕੀ ਹੈ, ਸਾਨੂੰ ਨਹੀਂ ਸਮਝ ਲੱਗੇਗੀ ਸਾਡੇ ਸਤਿਗੁਰੂ ਕੀ ਕਹਿਣਾ ਚਾਹੁੰਦੇ ਨੇ। ਅਸੀਂ ਓਨਾ ਟਾਈਮ ਦੁਨੀਆ ਦੀਆਂ ਜਿਹੜੀਆਂ ਘੜੀਆਂ ਹੋਈਆਂ ਕਹਾਣੀਆਂ, ਦੁਨੀਆ ਦੀਆਂ ਘੜੀਆਂ ਹੋਈਆਂ ਗੱਲਾਂ ਤੇ ਯਕੀਨ ਕਰਾਂਗੇ ਜਿੰਨਾ ਚਿਰ ਬਾਣੀ ਨਹੀਂ ਪੜ੍ਹਾਂਗੇ। ਹੁਣ ਸਤਿਗੁਰੂ ਕੀ ਕਹਿਣਾ ਚਾਹੁੰਦੇ ਨੇ? ਕਹਿੰਦੇ ਆਪੀ ਨੇ ਆਪ ਸਾਜਿਓ। ਉਸ ਪਰਮਾਤਮਾ ਨੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਾਜਿਆ। ਆਪੀ ਨੇ ਰਚਿਓ ਨਾਉ, ਆਪਣੇ ਆਪ ਹੀ ਉਹਨੇ ਆਪਣਾ ਨਾਮ ਨਾ ਖੱਟਿਆ, ਆਪਣੇ ਆਪ ਹੀ ਉਹਨੇ ਨਾਮ ਨਾ ਪੈਦਾ ਕੀਤਾ। ਫਿਰ ਕਹਿੰਦੇ ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ। ਦੋ ਨੰਬਰ ਤੇ ਉਹਨੇ ਸਾਰੀ ਸ੍ਰਿਸ਼ਟੀ ਸਾਜੀ ਤੇ ਸ੍ਰਿਸ਼ਟੀ ਸਾਜ ਕੇ ਉਹ ਇਸ ਸ੍ਰਿਸ਼ਟੀ ਦੇ ਵਿੱਚ ਬੈਠ ਗਿਆ। ਕਦੇ ਮੂਲ ਮੰਤਰ ਦੇ ਉਹਨਾਂ ਸ਼ਬਦਾਂ ਵਾਲੇ ਪਾਸੇ ਧਿਆਨ ਮਾਰਿਓ। ਸਤਿਗੁਰ ਨੇ ਮੂਲ ਮੰਤਰ ਵਿੱਚ ਬੋਲ ਰੱਖਿਆ ਕਰਤਾ ਪੁਰਖ। ਕਰਤਾ ਦਾ ਅਰਥ ਹੁੰਦਾ ਬਣਾਉਣ ਵਾਲਾ, ਪੁਰਖ ਦਾ ਅਰਥ ਹੁੰਦਾ ਬਣਾ ਕੇ ਉਹਦੇ ਵਿੱਚ ਬੈਠ ਗਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਦਾਤਾ ਕਰਤਾ ਆਪ ਤੂੰ ਤਿਸ ਦੇਵੇ ਕਰੇ ਪਛਾਓ। ਦੁਨੀਆ ਦੇ ਵਿੱਚ ਪਹਿਲਾਂ ਰੱਬ ਨੇ ਆਪਣੇ ਆਪ ਨੂੰ ਬਣਾਇਆ, ਫਿਰ ਰੱਬ ਨੇ ਆ ਸਾਰੀ ਸ੍ਰਿਸ਼ਟੀ ਬਣਾਈ, ਸਾਰੀ ਦੁਨੀਆ ਬਣਾਈ। ਤੇ ਫਿਰ ਸਤਿਗੁਰੂ ਕਹਿੰਦੇ ਦਾਤਾ ਕਰਤਾ ਆਪ ਤੂੰ ਤਿਸ ਦੇਵੇ ਕਰੇ ਪਸਾਓ। ਤੇ ਸਾਰਿਆਂ ਨੂੰ ਖੁਸ਼ ਹੋ ਕੇ ਦਾਤਾ ਵੀ ਉਹ ਪਰਮਾਤਮਾ ਆਪ ਹੀ ਦੇ ਰਿਹਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਜਿੱਥੇ ਉਹ ਦਾਤਾ ਆਪ ਦੇ ਰਿਹਾ ਹੈ ਨਾ, ਉੱਥੇ ਇੱਕ ਉਹਦੇ ਵਿੱਚ ਇਹ ਵੀ ਵੱਡੀ ਖੂਬੀ ਹੈ, ਦਿਲ ਦੇ ਲੈਸੇ ਜਿੰਦ ਕਵਾਓ। ਉਹ ਸਾਰਿਆਂ ਨੂੰ ਜਿੰਦਾਂ ਦਿੰਦਾ ਵੀ ਹੈ ਤੇ ਸਾਰਿਆਂ ਤੋਂ ਜਿੰਦਾਂ ਲੈਂਦਾ ਵੀ ਹੈ। ਸਾਰਿਆਂ ਨੂੰ ਸਵਾਸ ਪਰਮਾਤਮਾ ਦਿੰਦਾ ਹੈ ਤੇ ਸਾਰਿਆਂ ਦੇ ਸਵਾਸ ਵੀ ਪਰਮਾਤਮਾ ਕੱਢਦਾ ਹੈ। ਸਿੱਖ ਨੂੰ ਤਾਂ ਭੁਲੇਖਾ ਰਹਿਣਾ ਹੀ ਨਹੀਂ ਚਾਹੀਦਾ ਸੰਸਾਰ ਵਿੱਚ ਚੱਲਦਿਆਂ ਵੀ ਦੁਨੀਆ ਨੂੰ ਬਣਾਉਣ ਵਾਲਾ ਕੋਈ ਹੋਰ ਹੈ, ਦੁਨੀਆ ਨੂੰ ਚਲਾਉਣ ਵਾਲਾ ਕੋਈ ਹੋਰ ਹੈ, ਦਾਤਾਂ ਦੇਣ ਵਾਲਾ ਕੋਈ ਹੋਰ ਹੈ। ਤੇ ਦੁਨੀਆ ਨੂੰ ਸਿੱਖ ਦੇ ਮਨ ਵਿੱਚ ਤਾਂ ਇਹ ਗੱਲ ਪੱਕੀ ਹੋ ਜਾਣੀ ਚਾਹੀਦੀ ਹੈ, ਦੁਨੀਆ ਨੂੰ ਬਣਾਉਣ ਵਾਲਾ ਵੀ ਪਰਮਾਤਮਾ, ਦੁਨੀਆ ਨੂੰ ਦਾਤਾਂ ਦੇਣ ਵਾਲਾ ਵੀ ਪਰਮਾਤਮਾ। ਤੇ ਜੇ ਦੁਨੀਆ ਵਿੱਚੋਂ ਕੋਈ ਸੰਸਾਰ ਵਿੱਚੋਂ ਛੱਡ ਕੇ ਜਾਂਦਾ ਹੈ, ਸੰਸਾਰ ਵਿੱਚੋਂ ਕੋਈ ਚਾਲ ਚਲਾਣਾ ਕਰਦਾ ਹੈ, ਉਹ ਵੀ ਪਰਮਾਤਮਾ ਦੇ। ਆਪਾਂ ਬਾਣੀ ਵਿੱਚੋਂ ਹੀ ਬੋਲ ਪੜ੍ਹਦੇ ਹਾਂ ਨਾ, ਜਿਹਾਂ ਚਿਰੀ ਲਿਖਿਆ ਤੇਹਾਂ ਹੁਕਮ ਕਮਾਏ, ਘੱਲੇ ਆਵੇ ਨਾਨਕਾ। ਹੁਣ ਘੱਲੇ ਆਵੇ ਦਾ ਕੀ ਅਰਥ ਹੈ? ਰੱਬ ਆਪ ਹੀ ਘੱਲਦਾ ਤੇ ਆਪ ਹੀ ਵਾਪਸ ਬੁਲਾਉਂਦਾ ਹੈ। ਇਹਦੇ ਵਿੱਚ ਦੂਜੇ ਤੀਜੇ ਚੌਥੇ ਦਾ ਤਾਂ ਜ਼ਿਕਰ ਹੈ ਹੀ ਕਿਤੇ ਨਹੀਂ।
ਸਤਿਗੁਰੂ ਕਹਿੰਦੇ ਨੇ ਉਸ ਰੱਬ ਦੇ ਭਾਣੇ ਵਿੱਚ ਹੀ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਉਹਦੇ ਰੱਬ ਦੇ ਹੁਕਮ ਵਿੱਚ ਹੀ ਸਾਰਾ ਕੁਝ ਹੈ। ਜਿੰਨੇ ਵੀ ਜੀ ਜਨਮ ਲੈਂਦੇ ਨੇ ਉਹ ਵੀ ਭਾਣੇ 'ਚ, ਜਿੰਨੇ ਵੀ ਸੰਸਾਰ ਛੱਡਦੇ ਨੇ ਉਹ ਵੀ ਭਾਣੇ ਦੇ ਵਿੱਚ ਨੇ। ਰੱਬ ਦੇ ਭਾਣੇ ਵਿੱਚ ਹੀ ਤਾਂ ਸਾਰਾ ਕੁਝ ਵਾਪਰ ਰਿਹਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੋਲ ਰੱਖਿਆ, ਕਹਿੰਦੇ ਪਹਿਲ ਪੁਰਸ ਸਬਰਾ, ਸਭ ਤੋਂ ਪਹਿਲਾਂ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਸਾਜਿਆ। ਅਥੋਨ ਪੁਰਸਾ ਦਮਰਾ, ਉਸ ਤੋਂ ਬਾਅਦ ਆ ਸਾਰੇ ਸੰਸਾਰ ਨੂੰ ਸਾਜਿਆ। ਅਸ ਕਾ ਅਸ ਉਸਗਾ, ਉਸ ਪਰਮਾਤਮਾ ਤੇ ਇਸ ਦੁਨੀਆ ਦਾ ਬਾਅਦ ਵਿੱਚ ਮੇਲ ਹੋਇਆ। ਪਰਮਾਤਮਾ ਇਸ ਦੁਨੀਆ ਵਿੱਚ ਆ ਕੇ ਬੈਠ ਗਿਆ। ਇਸ ਪਰਮਾਤਮਾ ਤੇ ਸੰਸਾਰ ਦਾ ਮੇਲ ਹੋਇਆ। ਹਰ ਕਾ ਬਾਗਰਾ, ਕਹਿੰਦੇ ਆ ਸਾਰਾ ਸੰਸਾਰ ਰੱਬ ਦਾ ਇੱਕ ਸੋਹਣਾ ਬਗੀਚਾ ਹੈ। ਰੱਬ ਨੇ ਆ ਸੋਹਣਾ ਬਗੀਚਾ ਬਣਾਇਆ ਸੰਸਾਰ ਨੂੰ। ਭਗਤ ਨਾਮਦੇਵ ਜੀ ਨੇ ਸੋਹਣਾ ਬਗੀਚਾ ਆਖਿਆ। ਨਾਚੇ ਪਿੰਦੀ ਮੈਂ ਸਾਗਰਾ, ਕਹਿੰਦੇ ਜਿਵੇਂ ਇੱਕ ਖੂਹ ਦੇ ਵਿੱਚ ਟਿੰਡਾਂ ਜਿਹੜੀਆਂ ਨੇ ਉਹ ਨੱਚ ਨੱਚਦੀਆਂ ਨੇ, ਕਦੀ ਉਸ ਖੂਹ ਦੇ ਅੰਦਰ ਜਾਂਦੀਆਂ ਨੇ, ਕਦੀ ਉਸ ਖੂਹ ਦੇ ਵਿੱਚੋਂ ਬਾਹਰ ਆਉਂਦੀਆਂ ਨੇ। ਇਸੇ ਤਰ੍ਹਾਂ ਸਾਰਾ ਸੰਸਾਰ ਜਿਹੜਾ ਇਹ ਨੱਚ ਰਿਹਾ ਹੈ। ਰੱਬ ਨੇ ਆਪਣੇ ਆਪ ਨੂੰ ਬਣਾਇਆ, ਦੁਨੀਆ ਬਣਾਈ, ਦੁਨੀਆ ਬਣਾ ਕੇ ਦੁਨੀਆ ਵਿੱਚ ਬੈਠਾ। ਤੇ ਖਿਆਲ ਕਰਿਓ ਜੀ, ਇਹ ਸਾਰਾ ਸੰਸਾਰ ਜਿਹੜੀ ਉਸ ਰੱਬ ਨੇ ਖੇਲ ਬਣਾਇਆ ਹੈ, ਉਸ ਰੱਬ ਜੀ ਦੀ ਬਣਾਈ ਹੋਈ ਰਚਨਾ ਹੈ, ਸਾਰੀ ਨੱਚ ਰਹੀ ਹੈ। ਮੇਰੇ ਕਰਤੇ ਇੱਕ ਖੇਲ ਬਣਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਮੇਰੇ ਰੱਬ ਨੇ ਇੱਕ ਖੇਡ ਬਣਾਈ, ਕੋਈ ਕਿਸੇ ਵਰਗਾ ਨਹੀਂ ਬਣਾਇਆ। ਇਹ ਰੱਬ ਦੀ ਇੱਕ ਖੇਡ ਹੈ। ਸੰਸਾਰ ਦੇ ਲੋਕ ਜੀਵ ਖੇਡ ਕੇ ਚਲੇ ਜਾਂਦੇ ਨੇ। ਅਸੀਂ ਸਾਰੇ ਸੰਸਾਰ ਵਿੱਚ ਖੇਡਣ ਵਾਸਤੇ ਆਏ ਹਾਂ। ਕੋਈ ਚੰਦ ਦਿਨ ਖੇਡਦਾ ਹੈ, ਕੋਈ ਸੌ ਸਾਲ ਖੇਡਦਾ ਹੈ, ਕੋਈ ਅੱਸੀ ਸਾਲ ਖੇਡਦਾ ਹੈ, ਕੋਈ ਨੱਬੇ ਸਾਲ ਖੇਡਦਾ ਹੈ। ਤੇ ਮੇਰੇ ਮਾਲਕ ਨੇ ਫਿਰ ਬਾਣੀ ਵਿੱਚ ਬੋਲ ਰੱਖਿਆ ਨਾ, ਜਿਹੜੇ ਮਨੁੱਖ ਉਸ ਰੱਬ ਦੇ ਹੁਕਮ ਵਿੱਚ ਚੱਲਦੇ ਨੇ, ਇਸ ਸੰਸਾਰ ਦੀ ਗੇਮ ਨੂੰ, ਇਸ ਸੰਸਾਰ ਦੀ ਖੇਡ ਨੂੰ ਜਿੱਤ ਕੇ ਚਲੇ ਜਾਂਦੇ ਨੇ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਜਿਹੜੇ ਤੇਰੇ ਨਾਮ ਵਿੱਚ ਰਚ ਜਾਂਦੇ ਨੇ ਉਹ ਸੰਸਾਰ ਦੀ ਖੇਡ ਜਿੱਤ ਕੇ ਚਲੇ ਜਾਂਦੇ ਨੇ। ਤੇ ਜਿਹੜੇ ਰੱਬ ਜੀ ਤੇਰੇ ਨਾਲੋਂ ਟੁੱਟ ਜਾਂਦੇ ਨੇ, ਸੰਸਾਰ ਦੇ ਵਿੱਚ ਠੱਗੀਆਂ ਬੇਈਮਾਨੀਆਂ ਕਰਦੇ ਨੇ, ਸਤਿਗੁਰੂ ਕਹਿੰਦੇ ਨੇ ਉਹ ਹਾਰ ਕੇ ਤੁਰ ਜਾਂਦੇ ਨੇ। ਗੁਰਮੁਖ ਲਾਹਾ ਲੈ ਗਏ, ਮਨਮੁਖ ਤਲ ਚੱਲੇ ਪੱਤ ਗਵਾਏ ਜੀਓ। ਗੁਰਮੁਖ ਜਨ ਲਾਹਾ ਖੱਟ ਕੇ ਜਾਂਦੇ ਨੇ। ਇਸ ਸੰਸਾਰ ਰੂਪੀ ਖੇਡ ਵਿੱਚ ਉਹ ਜਿੱਤ ਕੇ ਜਾਂਦੇ ਨੇ, ਉਸ ਤੋਂ ਲਾਹਾ ਲੈ ਕੇ ਜਾਂਦੇ ਨੇ, ਤੇ ਮਨਮੁਖ ਆਪਣੀ ਇੱਜ਼ਤ ਗਵਾ ਕੇ ਚਲੇ ਜਾਂਦੇ ਨੇ। ਸਤਿਗੁਰੂ ਕੀ ਸਮਝਾਉਣਾ ਚਾਹੁੰਦੇ ਨੇ? ਕਹਿੰਦੇ ਬੰਦਿਆ ਵੇਖ, ਆਹ ਸਾਰੀ ਸ੍ਰਿਸ਼ਟੀ ਰੱਬ ਨੇ ਰਸ ਰਚੀ ਹੈ। ਸਭ ਤੋਂ ਪਹਿਲਾਂ ਰੱਬ ਨੇ ਆਪਣੇ ਆਪ ਨੂੰ ਬਣਾਇਆ, ਫਿਰ ਸ੍ਰਿਸ਼ਟੀ ਨੂੰ ਬਣਾਇਆ। ਇਸ ਸ੍ਰਿਸ਼ਟੀ ਤੇ ਜੀਵ ਜੰਤੂ ਪੈਦਾ ਕੀਤੇ।
ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬਾਣੀ 'ਚ ਕਿਤੇ ਪੜ੍ਹ ਕੇ ਵੇਖਿਓ, ਸਤਿਗੁਰੂ ਕਹਿੰਦੇ ਤੂੰ ਕਰਤਾ ਤੂੰ ਕਰਨਹਾਰ। ਰੱਬ ਜੀ ਤੂੰ ਹੀ ਕਰਤਾ ਹੈ ਤੇ ਤੂੰ ਹੀ ਸਾਰਾ ਕੁਝ ਕਰਨ ਵਾਲਾ ਹੈ, ਤੇਰੇ ਤੋਂ ਬਗੈਰ ਦੂਜਾ ਨਹੀਂ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਪੜ੍ਹਿਓ, ਸਤਿਗੁਰੂ ਕੀ ਕਹਿੰਦੇ ਨੇ? ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਨੂੰ ਪੈਦਾ ਕਰਨ ਵਾਲਾ, ਸੰਸਾਰ ਨੂੰ ਪੈਦਾ ਕਰਨ ਵਾਲਾ ਕੇਵਲ ਤੇ ਕੇਵਲ ਇੱਕ ਹੈ, ਦੂਜਾ ਦੂਜਾ ਹੈ ਹੀ ਕੋਈ ਨਹੀਂ। ਕਰਨ ਕਾਰਨ ਪ੍ਰਭ ਏਕ ਹੈ, ਇੱਕੋ ਇੱਕ ਪਰਮਾਤਮਾ ਹੈ ਜਿਹੜਾ ਸਾਰਾ ਕੁਝ ਪੈਦਾ ਕਰਨ ਵਾਲਾ ਹੈ, ਦੂਸਰ ਨਾਹੀ ਕੋਈ, ਦੂਜਾ ਨਹੀਂ ਹੈ। ਨਾਨਕ ਤਿਸ ਬਲਿਹਾਰਨੇ, ਨਾਨਕ ਤੇਰੇ ਤੋਂ ਬਲਿਹਾਰ ਜਾਂਦਾ ਹੈ ਜਿਹੜਾ ਜਲ ਥਲ ਮਹੀਅਲ ਸੋਏ, ਜਿਹੜਾ ਜਲ ਵਿੱਚ ਹੈ, ਥਲ ਵਿੱਚ ਹੈ, ਜਿਹੜਾ ਮਹੀਅਲ ਵਿੱਚ ਹੈ, ਹਰ ਜਗ੍ਹਾ ਤੇ ਵਸਿਆ ਹੋਇਆ ਹੈ। ਫਿਰ ਸਤਿਗੁਰ ਨੇ ਉੱਥੇ ਅਸ਼ਟਪਦੀ ਅਗਲੇ ਪਾਸੇ ਲਿਖੀ ਤੇ ਸਤਿਗੁਰ ਨੇ ਬੋਲ ਲਿਖਿਆ, ਕਰਨ ਕਰਾਵਣ ਕਰਨੇ ਜੋਗ। ਰੱਬ ਸਾਰਾ ਕੁਝ, ਰੱਬ ਨੇ ਸਾਰਾ ਕੁਝ ਪੈਦਾ ਕੀਤਾ ਤੇ ਰੱਬ ਸਾਰਾ ਕੁਝ ਕਰਨ ਦੇ ਯੋਗ ਹੈ। ਕੋਈ ਦੁਨੀਆ 'ਚ ਐਸਾ ਕੰਮ ਨਹੀਂ ਜਿਹੜਾ ਰੱਬ ਨਾ ਕਰ ਸਕਦਾ ਹੋਵੇ। ਕਰਨ ਕਰਾਵਣ ਕਰਨੇ ਜੋਗ, ਜੋ ਤਿਸ ਭਾਵੇ ਸੋਈ ਹੋਗ। ਸਤਿਗੁਰੂ ਕਹਿੰਦੇ ਜੋ ਰੱਬ ਨੂੰ ਚੰਗਾ ਲੱਗਦਾ ਹੈ ਉਹੀ ਸੰਸਾਰ ਵਿੱਚ ਹੁੰਦਾ ਹੈ। ਸਾਰਾ ਸੰਸਾਰ ਰੱਬ ਨੇ ਪੈਦਾ ਕੀਤਾ ਹੈ ਤੇ ਰੱਬ ਦੁਨੀਆ ਦਾ ਹਰ ਕੰਮ ਕਰਨ ਵਾਲਾ ਹੈ, ਤੇ ਜੋ ਕੁਝ ਰੱਬ ਨੂੰ ਚੰਗਾ ਲੱਗਦਾ ਹੈ ਉਹੀ ਸੰਸਾਰ ਵਿੱਚ ਹੁੰਦਾ ਹੈ। ਕਿਸੇ ਦੀ ਮਨ ਮਰਜ਼ੀ ਨਹੀਂ। ਆ ਜੋ ਵੀ ਦੁਨੀਆ 'ਚ ਪੈਦਾ ਹੋਇਆ, ਜੋ ਵੀ ਦੁਨੀਆ 'ਚ ਨਾਸ਼ ਹੋ ਰਿਹਾ ਹੈ, ਜੋ ਵੀ ਸੰਸਾਰ ਵਿੱਚ ਦਾਤਾਂ ਮਿਲ ਰਹੀਆਂ ਨੇ, ਦਾਤਾਂ ਖੁੱਸ ਰਹੀਆਂ ਨੇ, ਇਹ ਸਾਰਾ ਕੁਝ ਰੱਬ ਦੇ ਹੁਕਮ ਵਿੱਚ ਚੱਲ ਰਿਹਾ ਹੈ। ਭੈ ਵਿੱਚ ਪੌਣ ਵਹੇ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵਿਗਾਰ, ਭੈ ਵਿੱਚ ਆਡਾਣੇ ਆਕਾਸ਼। ਸਤਿਗੁਰੂ ਕਹਿੰਦੇ ਸਾਰਾ ਕੁਝ ਉਸ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਧਰਤੀ ਵੀ ਉਹਦੇ ਹੁਕਮ ਵਿੱਚ ਚੱਲ ਰਹੀ ਹੈ, ਪਾਣੀ ਵੀ ਉਹਦੇ ਹੁਕਮ ਵਿੱਚ ਚੱਲ ਰਿਹਾ ਹੈ, ਹਵਾ ਵੀ ਉਹਦੇ ਹੁਕਮ ਵਿੱਚ ਚੱਲ ਰਹੀ ਹੈ, ਮੀਂਹ ਵੀ ਉਹਦੇ ਹੁਕਮ ਵਿੱਚ ਚੱਲ ਰਿਹਾ ਹੈ, ਅੱਗ ਵੀ ਉਹਦੇ ਹੁਕਮ ਵਿੱਚ ਚੱਲ ਰਹੀ ਹੈ। ਕੋਈ ਦੁਨੀਆ ਦੀ ਐਸੀ ਚੀਜ਼ ਨਹੀਂ ਜਿਹੜੀ ਰੱਬ ਦੇ ਹੁਕਮ ਤੋਂ ਬਗੈਰ ਹੈ। ਸਤਿਗੁਰੂ ਕਹਿੰਦੇ ਜੋ ਤਿਸ ਭਾਵੈ ਸੋਈ ਹੋਗ, ਖਿੰਨ ਮੇ ਥਾਪ ਉਹ ਥਾਪਣ ਹਾਰਾ। ਉਹ ਤਾਂ ਇੱਕ ਖਿੰਨ ਵਿੱਚ ਇਸ ਸੰਸਾਰ ਨੂੰ ਥਾਪ ਦਿੰਦਾ ਹੈ, ਇੱਕ ਖਿੰਨ 'ਚ। ਖਿੰਨ ਕਿਤੇ ਕਿੰਨਾ ਕੁ ਸਮਾਂ ਹੈ, ਇੱਕ ਸਕਿੰਟ ਵਿੱਚ ਉਸ ਸੰਸਾਰ ਨੂੰ ਥਾਪ ਸਕਦਾ ਹੈ ਤੇ ਇੱਕ ਸਕਿੰਟ ਵਿੱਚ ਸੰਸਾਰ ਨੂੰ ਖਤਮ ਕਰ ਸਕਦਾ ਹੈ। ਅੰਤ ਨਹੀਂ ਕਿਛ ਪਾਰਾਵਾਰਾ।
ਉਸ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ ਜਿਹਨੇ ਸਾਰੀ ਦੁਨੀਆ ਸਾਜੀ ਹੈ, ਜਿਹੜਾ ਸਾਰੀ ਦੁਨੀਆ ਦਾ ਸਿਰਜਣਹਾਰ ਹੈ। ਹੁਕਮੇ ਧਾਰ ਅਧਾਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਸਤਿਗੁਰੂ ਕਹਿੰਦੇ ਉਸ ਰੱਬ ਦੇ ਹੁਕਮ ਵਿੱਚ ਇਹ ਸਾਰੀ ਸ੍ਰਿਸ਼ਟੀ ਖਲੋਤੀ ਹੋਈ ਹੈ। ਉਸ ਰੱਬ ਦੇ ਹੁਕਮ ਵਿੱਚ ਹੀ ਇਹ ਸਾਰੀ ਦੁਨੀਆ ਉਪਜੀ ਹੈ, ਪੈਦਾ ਹੋਈ ਹੈ, ਤੇ ਉਸ ਰੱਬ ਦੇ ਹੁਕਮ ਵਿੱਚ ਹੀ ਸਾਰੀ ਸ੍ਰਿਸ਼ਟੀ ਨਾਸ ਹੋਏਗੀ। ਇਹੀ ਗੱਲ ਨਾਮਦੇਵ ਜੀ ਨੇ ਅੱਜ ਦੇ ਪਾਵਨ ਸ਼ਬਦ ਵਿੱਚ ਕੀਤੀ। ਸਤਿਗੁਰੂ ਭਗਤ ਨਾਮਦੇਵ ਜੀ ਕਹਿਣ ਲੱਗੇ, ਪਹਿਲ ਪੁਰਸਾ ਅਵਰਾ, ਸਭ ਤੋਂ ਪਹਿਲਾਂ ਰੱਬ ਨੇ ਆਪਣੇ ਆਪ ਨੂੰ ਪੈਦਾ ਕੀਤਾ। ਅਥੋਨ ਪੁਰਸਾ ਦਮਰਾ, ਦੋ ਨੰਬਰ ਤੇ ਉਹਨੇ ਸੰਸਾਰ ਨੂੰ ਪੈਦਾ ਕੀਤਾ। ਅਸ ਕਾ ਅਸ ਉਸ ਕਾ, ਕਹਿੰਦੇ ਇਸ ਸੰਸਾਰ ਦਾ ਤੇ ਰੱਬ ਦਾ ਮੇਲ ਹੋਇਆ, ਰੱਬ ਇਸ ਸੰਸਾਰ ਵਿੱਚ ਆ ਕੇ ਵਸ ਗਿਆ। ਹਰ ਕਾ ਬਾਗਰਾ, ਆ ਸਾਰਾ ਸੰਸਾਰ ਰੱਬ ਦਾ ਬਾਗ ਹੈ। ਨਾਚੇ ਪਿੰਦੀ ਮੈਂ ਸਾਗਰਾ, ਜਿਵੇਂ ਖੂਹ ਦੇ ਵਿੱਚ ਟਿੰਡਾਂ ਨੱਚਦੀਆਂ ਨੇ, ਨੇ ਸੰਸਾਰ ਨੱਚ ਰਿਹਾ ਹੈ। ਪਹਿਲੀ ਪੌੜੀ ਵਿੱਚ, ਪਹਿਲੀ ਪੰਕਤੀ ਵਿੱਚ ਮੇਰੇ ਮਾਲਕ ਜੀ ਕਹਿੰਦੇ ਨੇ, ਪਹਿਲ ਪੁਰੀਏ ਪੁੰਡਰਕ ਵਨਾਂ, ਤਾਂ ਚੇ ਹੰਸਾ ਸਗਲੇ ਜਨਾ। ਫਿਰ ਸਤਿਗੁਰ ਨੇ ਉਸ ਵਿਚਾਰਧਾਰਾ ਨੂੰ ਥੋੜ੍ਹੀ ਜਿਹੀ ਖੋਲ੍ਹਦੇ ਹੋਇਆਂ ਆਖਿਆ, ਸਭ ਤੋਂ ਪਹਿਲਾਂ ਰੱਬ ਰੂਪੀ ਕੌਲ ਫੁੱਲ, ਕਮਲ ਦਾ ਫੁੱਲ ਪੈਦਾ ਹੋਇਆ। ਇੱਥੇ ਰੱਬ ਨੂੰ ਕਮਲ ਦਾ ਫੁੱਲ ਆਖਿਆ। ਪਹਿਲ ਪੁਰੀਏ ਪੁੰਡਰਕ ਵਨਾ, ਤਾਂ ਤੇ ਹੰਸਾ ਸਗਲੇ ਜਨਾ। ਉਸ ਤੋਂ ਬਾਅਦ ਆ ਸਾਰੀ ਮਾਇਆ, ਉਸ ਤੋਂ ਬਾਅਦ ਆ ਸਾਰੀ ਦੁਨੀਆ ਪੈਦਾ ਹੋਈ। ਕ੍ਰਿਸ਼ਨਾ ਤੇ ਜਾਨੋ, ਕ੍ਰਿਸ਼ਨਾ ਤੇ ਜਾਨੋ, ਤੇ ਕਹਿੰਦੇ ਸਮਝ ਲਵੋ ਇਸ ਮਾਇਆ ਤੋਂ ਆ ਸਾਰੀ ਦੁਨੀਆ ਹੈ। ਹਰ ਹਰ ਨਾਚੰਤੀ ਨਾਚਣਾ, ਤੇ ਆ ਸਾਰੀ ਦੁਨੀਆ ਇਸ ਮਾਇਆ ਦੇ ਵਿੱਚ ਨੱਚ ਰਹੀ ਹੈ। ਤਾਂ ਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੋ, ਹਰ ਹਰ ਨਾਚੰਤੀ ਨਾਚਣਾ, ਆ ਸਾਰੀ ਦੁਨੀਆ ਇਸ ਮਾਇਆ ਵਿੱਚ ਨੱਚ ਰਹੀ ਹੈ। ਸਤਿਗੁਰ ਦੀ ਬਾਣੀ ਵਿੱਚੋਂ ਬੋਲ ਪੜਿਓ ਕਿਤੇ। ਸਤਿਗੁਰੂ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਕਹਿੰਦੇ ਵੇਖੋ ਇਸ ਮਿੱਟੀ ਦਾ ਪੁੱਤਰਾ ਕਿਵੇਂ ਨੱਚਦਾ ਹੈ। ਦੇਖੇ ਦੇਖੇ ਸੁਣੇ ਦੌੜਿਓ ਫਿਰਤ ਹੈ। ਕਦੀ ਇੱਧਰ ਨੂੰ ਦੇਖਦਾ ਹੈ, ਕਦੀ ਇੱਧਰ ਨੂੰ ਦੇਖਦਾ ਹੈ, ਕਦੀ ਇੱਧਰ ਨੂੰ ਦੌੜਦਾ ਹੈ, ਕਦੀ ਇੱਧਰ ਨੂੰ ਦੇ ਦੌੜਦਾ ਹੈ। ਇਹ ਮਿੱਟੀ ਦਾ ਪੁੱਤਰਾ ਨੱਚ ਰਿਹਾ ਦੁਨੀਆ 'ਚ। ਮਾਟੀ ਕੋ ਪੁੱਤਰਾ ਕੈਸੇ ਨੱਚਦਾ ਹੈ। ਫਿਰ ਸਮਝਣ ਦਾ ਯਤਨ ਕਰਿਓ, ਉਸ ਪਰਮਾਤਮਾ ਨੇ ਸਭ ਤੋਂ ਪਹਿਲਾਂ ਇਸ ਦੁਨੀਆ ਨੂੰ ਪੈਦਾ ਕੀਤਾ, ਫਿਰ ਆ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੈਦਾ ਕੀਤਾ, ਫਿਰ ਰੱਬ ਜੀ ਨੇ ਇਸ ਸ੍ਰਿਸ਼ਟੀ ਨੂੰ ਪੈਦਾ ਕੀਤਾ, ਇਸ ਸ੍ਰਿਸ਼ਟੀ ਦੇ ਉੱਪਰ ਜੀਵ ਜੰਤ ਪੈਦਾ ਕੀਤੇ, ਇਸ ਸ੍ਰਿਸ਼ਟੀ ਦੇ ਉੱਪਰ ਰੱਬ ਨੇ ਆਪ ਹੀ ਮਾਇਆ ਪੈਦਾ ਕੀਤੀ। ਤੇ ਦੁਨੀਆ ਦੇ ਜੀਵ ਜੰਤੂ ਇਸ ਮਾਇਆ ਦੇ ਪਿੱਛੇ ਦੌੜਦੇ ਨੇ, ਭੱਜਦੇ ਨੇ, ਇਸ ਜੀਵਨ ਦੇ ਖੇਡ ਨੂੰ ਖੇਡਦੇ ਨੇ। ਕਈਆਂ ਦਾ ਟਾਰਗੇਟ ਕੇਵਲ ਤੇ ਕੇਵਲ ਮਾਇਆ ਹੋ ਜਾਂਦਾ ਹੈ, ਤੇ ਕਈਆਂ ਦਾ ਟਾਰਗੇਟ ਉਸ ਪਰਮਾਤਮਾ ਨੂੰ ਮਿਲਣਾ ਹੋ ਜਾਂਦਾ ਹੈ। ਕਈਆਂ ਦੀ ਮੰਜ਼ਿਲ ਕੇਵਲ ਮਾਇਆ ਪ੍ਰਾਪਤ ਕਰਨੀ ਹੈ, ਤੇ ਕਈਆਂ ਦੀ ਮੰਜ਼ਿਲ ਉਹ ਪਰਮਾਤਮਾ ਹੈ। ਤੇ ਸਤਿਗੁਰ ਨੇ ਸਮਝਾਉਣ ਦਾ ਯਤਨ ਕੀਤਾ, ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣਿਓ ਦੌੜਿਓ ਫਿਰਤ ਹੈ, ਜਬ ਕਿਛ ਪਾਏ ਤਬ ਗਰਬ ਕਰਤ ਹੈ।
ਕਹਿੰਦੇ ਜਦੋਂ ਮਨੁੱਖ ਦੌੜਦਾ ਹੈ, ਭੱਜਦਾ ਹੈ, ਮਾਇਆ ਇਕੱਠੀ ਕਰਨ ਦਾ ਯਤਨ ਕਰਦਾ, ਜਦੋਂ ਕੁਝ ਪ੍ਰਾਪਤ ਹੁੰਦਾ ਹੈ ਨਾ ਮਨੁੱਖ ਨੂੰ, ਉਦੋਂ ਗਰਬ ਕਰਦਾ, ਉਦੋਂ ਹੰਕਾਰ ਕਰਦਾ, ਮੇਰੇ ਕੋਲ ਆ, ਮੇਰੇ ਕੋਲ ਆ। ਜਬ ਕਿਛ ਪਾਏ ਤਬ ਗਰਬ ਕਰਤ ਹੈ, ਮਾਇਆ ਤਜੀ ਤਬ ਰੋਵਨ ਲਗਤ ਹੈ। ਤੇ ਜੇ ਕੋਈ ਚੀਜ਼ ਇਹਦੇ ਕੋਲ ਦੂਰ ਹੁੰਦੀ ਹੈ, ਮਾਇਆ ਦੀ ਕੋਈ ਚੀਜ਼ ਇਹਦੇ ਤੋਂ ਵੱਖਰੀ ਹੁੰਦੀ ਹੈ, ਤੇ ਰੋਣ ਲੱਗ ਪੈਂਦਾ ਹੈ, ਕਿਉਂਕਿ ਸੰਸਾਰ ਦੀ ਇਹ ਖੇਡ ਹੈ। ਮਨੁੱਖ ਇਸ ਦੁਨੀਆ ਵਿੱਚ ਚਾਰ ਦਿਨ ਖੇਡਣ ਵਾਸਤੇ ਆਇਆ ਹੈ। ਕਿਤੇ ਸਤਿਗੁਰ ਨੇ ਆਖਿਆ ਮਨੁੱਖ ਚਾਰ ਦਿਨ ਦਾ ਪ੍ਰਾਹੁਣਾ ਹੈ, ਕਿਤੇ ਸਤਿਗੁਰ ਨੇ ਆਖਿਆ ਚਾਰ ਦਿਨ ਦਾ ਖਿਡਾਰੀ ਹੈ। ਇਹ ਮਾਇਆ ਦੀ ਗੇਮ ਦੇ ਵਿੱਚ, ਸੰਸਾਰ ਦੀ ਗੇਮ ਵਿੱਚ ਮਨੁੱਖ ਖੇਡ ਰਿਹਾ ਹੈ। ਜਿਹੜੇ ਉਸ ਰੱਬ ਨਾਲ ਜੁੜ ਜਾਂਦੇ ਨੇ ਉਸ ਗੇਮ ਨੂੰ ਜਿੱਤ ਜਾਂਦੇ ਨੇ, ਦੂਜੇ ਹਾਰ ਜਾਂਦੇ ਨੇ। ਸਤਿਗੁਰੂ ਕਹਿਣ ਲੱਗੇ ਸੰਸਾਰ ਇੱਕ ਖੇਡ ਦੀ ਨਿਆਈਂ ਹੈ। ਸਾਰਾ ਸੰਸਾਰ ਇਸ ਸੰਸਾਰ ਵਿੱਚ, ਇਹ ਸਾਰੀ ਦੁਨੀਆ ਸੰਸਾਰ ਵਿੱਚ, ਇਸ ਮਾਇਆ ਦੇ ਵਿੱਚ ਨੱਚ ਰਹੇ ਹਨ। ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਨਾ। ਫਿਰ ਅੱਗੇ ਸਤਿਗੁਰੂ ਕਹਿੰਦੇ ਨਾਚੰਤੀ ਗੋਪੀ ਜਨਾ। ਇੱਥੇ ਗੋਪੀ ਜਨਾ ਦਾ ਅਰਥ ਹੈ ਜੀਵ ਜੰਤੂ ਸਾਰੇ ਨੱਚ ਰਹੇ ਨੇ, ਸਾਰੀਆਂ ਜੀਵ ਇਸਤਰੀਆਂ ਨੱਚ ਰਹੀਆਂ ਨੇ। ਨਈਆ ਤੇ ਬਹਿਰੇ ਕੰਨਾ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿਣ ਲੱਗੇ ਉਸ ਮਾਲਕ ਤੋਂ ਬਗੈਰ ਇਹ ਸਾਰਾ ਸੰਸਾਰ ਜਿਹੜਾ ਹੈ ਸੰਸਾਰ ਵਿੱਚ ਨੱਚ ਰਿਹਾ ਹੈ, ਮਾਇਆ ਦੀ ਗੇਮ ਵਿੱਚ ਖੇਡ ਰਿਹਾ ਹੈ, ਇਸ ਮਾਇਆ ਦੇ ਅਧੀਨ ਚੱਲ ਰਿਹਾ ਹੈ। ਅੱਗੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਤਰਕ ਨਾ ਚਾ, ਬੰਦਿਆ ਸਵਾਲ ਜਵਾਬ ਨਾ ਕਰ, ਤਰਕ ਨਾ ਕਰ ਉਥੇ। ਭਰਮੀਆਂ ਚਾ, ਆਪਣੇ ਭਰਮ ਦੂਰ ਕਰਨ ਦਾ ਯਤਨ ਕਰ, ਕਿਉਂਕਿ ਸਾਰਾ ਸੰਸਾਰ ਰੱਬ ਨੇ ਬਣਾਇਆ ਹੈ, ਬਣਾ ਕੇ ਉਹਨੇ ਦੁਨੀਆ ਬਣਾਈ ਹੈ, ਦੁਨੀਆ ਬਣਾ ਕੇ ਜੀਵ ਜੰਤੂ ਬਣਾਏ ਨੇ, ਜੀਵ ਜੰਤੂ ਬਣਾ ਕੇ ਮਾਇਆ ਬਣਾਈ ਹੈ। ਆ ਸਾਰੀ ਉਸ ਰੱਬ ਦੀ ਖੇਡ ਹੈ, ਤੇ ਉਸ ਖੇਡ ਤੇ ਤਰਕ ਨਾ ਕਰ। ਸੰਸਾਰ ਵਿੱਚ ਚੱਲਦਿਆਂ ਅਸੀਂ ਤਰਕ ਕਰਦੇ ਹਾਂ, ਰੱਬ ਜੇ ਐਵੇਂ ਕਰ ਦਿੰਦਾ, ਰੱਬ ਜਿਵੇਂ ਉਵੇਂ ਕਰ ਦਿੰਦਾ, ਜੇ ਰੱਬ ਇਸ ਤਰ੍ਹਾਂ ਹੋ ਜਾਂਦਾ, ਜੇ ਰੱਬ ਐਵੇਂ ਬਣਾ ਦਿੰਦਾ, ਜੇ ਰੱਬ ਐਂ ਨਾ ਕਰਦਾ, ਰੱਬ ਆ, ਇਹ ਤਰਕ ਹੁੰਦਾ ਹੈ ਕਿ ਰੱਬ ਜੇ ਐਵੇਂ, ਰੱਬ ਨੇ ਬਣਾਇਆ ਸਾਰਾ ਕੁਝ, ਉਹਨੇ ਬੜਾ ਸੋਚ ਸਮਝ ਕੇ, ਬੜੀ ਅਗਲੀ ਬਹੁਤ ਵੱਡੀ ਵਿਚਾਰਧਾਰਾ ਰੱਖ ਕੇ, ਪਤਾ ਨਹੀਂ ਉਸ ਰੱਬ ਨੇ ਇਸ ਦੁਨੀਆ ਨੂੰ ਬਣਾਉਣ ਤੋਂ ਪਹਿਲਾਂ ਕਿੰਨਾ ਕੁਝ ਇਸ ਸੰਸਾਰ ਦੇ ਬਾਰੇ ਸੋਚਿਆ ਹੋਵੇ, ਇਸ ਜੀਵ ਬਾਰੇ ਸੋਚਿਆ ਹੋਵੇ। ਵੇਖੋ ਕਿੰਨੀ ਕਮਾਲ ਦੀ ਗੱਲ ਹੈ, ਜਿੱਥੇ ਰੱਬ ਨੇ ਜੀਵ ਜੰਤੂ ਪੈਦਾ ਕੀਤੇ, ਨਾਲ ਪਦਾਰਥ ਪੈਦਾ ਕੀਤੇ ਵੀ ਮਨੁੱਖ ਨੂੰ ਇਸ ਸਮੇਂ ਵਿੱਚ ਆਹ ਪਦਾਰਥ ਦੀ ਲੋੜ ਪਏਗੀ, ਬਚਪਨ ਵਿੱਚ ਦੁੱਧ ਦੀ ਲੋੜ ਪਏਗੀ, ਦੁੱਧ ਪੈਦਾ ਕਰ ਦਿੱਤਾ, ਜਵਾਨੀ ਵਿੱਚ ਇਸ ਨੂੰ ਭੋਜਨ ਪਦਾਰਥ ਦੀ ਲੋੜ ਪਏਗੀ, ਭੋਜਨ ਪਦਾਰਥ ਪੈਦਾ ਕਰ ਦਿੱਤੇ, ਫਲ ਪੈਦਾ ਕਰ ਦਿੱਤੇ। ਰੱਬ ਦੀ ਕਿੱਡੀ ਵੱਡੀ ਗੇਮ ਹੈ। ਕਦੀ ਸੋਚ ਕੇ ਵੇਖੋ, ਜਿੱਥੇ ਉਹਨੇ ਜੀਵ ਜੰਤੂ ਪੈਦਾ ਕੀਤੇ, ਉੱਥੇ ਇਸ ਸੰਸਾਰ ਨੂੰ ਚਲਾਉਣ ਵਾਸਤੇ ਕਿੰਨੇ ਪਦਾਰਥ ਪੈਦਾ ਕੀਤੇ ਨੇ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਇਸ ਕਰਕੇ ਤਰਕ ਨਾ ਕਰ ਕਿ ਰੱਬ ਨੇ ਆਹ ਨਹੀਂ ਕੀਤਾ, ਰੱਬ ਨੇ ਉਹ ਨਹੀਂ ਕੀਤਾ, ਰੱਬ ਐਵੇਂ ਕਰ ਦਿੰਦਾ, ਰੱਬ ਉਵੇਂ ਕਰ ਦਿੰਦਾ। ਭਰਮੀਆਂ ਚਾ ਆਪਣੇ ਭਰਮ ਦੂਰ ਕਰ। ਕੇਸਵਾ ਬਚੋਨੀ ਅਈਏ ਮਈਏ ਏਕ ਆਣ ਜੀਓ। ਕਹਿੰਦੀ ਸਾਰੇ ਜਗ੍ਹਾ ਤੇ ਇੱਕੋ ਪਰਮਾਤਮਾ ਹੈ, ਇੱਕੋ ਵਾਹਿਗੁਰੂ ਹੈ। ਇਸ ਕਰਕੇ ਭਰਮ ਛੱਡ, ਵਹਿਮ ਛੱਡ, ਆਪਣੀ ਜ਼ਿੰਦਗੀ 'ਚ ਤਰਕ ਛੱਡ। ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮਚੇ ਦੁਆਰਾ। ਇਹ ਸਾਰਾ ਸੰਸਾਰ ਨੱਚ ਰਿਹਾ ਹੈ, ਖੂਹ ਦੀਆਂ ਟਿੰਡਾਂ ਵਾਂਗ ਇਹ ਸਾਰਾ ਸੰਸਾਰ ਚੱਲ ਰਿਹਾ ਹੈ। ਪਰ ਨਾਮਦੇਵ ਜੀ ਕਹਿੰਦੇ ਭਰਮ ਭਰਮ ਆਏ ਤੁਮਚੇ ਦੁਆਰਾ, ਮੈਂ ਭੜਕਦਾ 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 ਰੱਬ ਜੀ ਤੇਰੇ ਦਵਾਰ ਤੇ ਆ ਗਿਆ ਹਾਂ, ਮੈਂ ਤੇਰੇ ਦਰ ਤੇ ਆ ਗਿਆ ਹਾਂ। ਤੇ ਜਦੋਂ ਰੱਬ ਜੀ ਤੇਰੇ ਦਵਾਰ ਤੇ ਆਇਆ ਤੇ ਰੱਬ ਨੇ ਅੱਗੇ ਇੱਕ ਸਵਾਲ ਕੀਤਾ, ਤੂੰ ਕੌਣ ਰੇ? ਰੱਬ ਜੀ ਕਹਿੰਦੇ ਨਾਮਦੇਵ ਤੂੰ ਕੌਣ ਹੈ? ਤੇ ਉਹਨਾਂ ਆਖਿਆ ਮੈਂ ਜੀ ਨਾਮਾ। ਵੇਖੋ ਕਿੱਡੀ ਵੱਡੀ ਗੱਲ ਭਗਤ ਨਾਮਦੇਵ ਨੇ ਕੀਤੀ। ਕਹਿੰਦੇ ਮੈਂ ਭਰਮਦਾ ਭਰਮਦਾ ਭੜਕਦਾ ਭੜਕਦਾ ਰੱਬ ਦੇ ਦਰ ਤੇ ਗਿਆ, ਤੇ ਰੱਬ ਦੇ ਦਰ ਤੇ ਜਦੋਂ ਗਿਆ ਤੇ ਰੱਬ ਨੇ ਇੱਕ ਸਵਾਲ ਕੀਤਾ। ਰੱਬ ਕਹਿੰਦਾ ਤੂੰ ਕੌਣ ਰੇ, ਤੂੰ ਕੌਣ ਹੈ? ਤੇ ਨਾਮਦੇਵ ਨੇ ਜਵਾਬ ਦਿੱਤਾ ਮੈਂ ਜੀ ਨਾਮਾ, ਮੈਂ ਜੀ ਨਾਮਦੇਵ ਹਾਂ। ਫਿਰ ਰੱਬ ਨੇ ਸਵਾਲ ਕੀਤਾ, ਹੋ ਜੀ ਕਿਹੜੀ ਗੱਲ ਕਰਨ ਵਾਸਤੇ ਮੇਰੇ ਕੋਲ ਆਏ ਹੋ, ਕੀ ਕੰਮ ਹੈ ਮੇਰੇ ਨਾਲ? ਤੇ ਨਾਮਦੇਵ ਜੀ ਕਹਿੰਦੇ ਆਲਾ ਤੇ ਨਿਵਾਰਨਾ ਜਮ ਕਾਰਨਾ। ਨਾਮਦੇਵ ਜੀ ਕਹਿੰਦੇ ਰੱਬ ਜੀ ਮੈਂ ਤੇਰੇ ਦਰ ਤੇ ਆਇਆ ਹਾਂ, ਆਲਾ ਤੇ ਨਿਵਾਰਨਾ, ਮੈਨੂੰ ਇਸ ਸੰਸਾਰ ਦੀ ਜਿਹੜੀ ਮਾਇਆ ਦਾ ਜਾਲ ਹੈ, ਆ ਜਿਹੜਾ ਮੌਤ ਦਾ ਡਰ ਹੈ, ਇਸ ਸੰਸਾਰ ਦੇ ਜਿਹੜੇ ਵਿਕਾਰ ਨੇ, ਇਹਨਾਂ ਤੋਂ ਮੈਨੂੰ ਬਚਾ ਲਓ, ਮੈਂ ਇਸ ਕਰਕੇ ਤੁਹਾਡੇ ਦਰ ਤੇ ਆਇਆ ਹਾਂ। ਅੱਜ ਦੇ ਪਾਵਨ ਸ਼ਬਦ ਵਿੱਚ ਭਗਤ ਨਾਮਦੇਵ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਗਤ ਨਾਮਦੇਵ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਬਣਾਇਆ, ਫਿਰ ਸ੍ਰਿਸ਼ਟੀ ਨੂੰ ਬਣਾਇਆ, ਸ੍ਰਿਸ਼ਟੀ ਨੂੰ ਬਣਾ ਕੇ ਜੀਵ ਜੰਤੂ ਬਣਾਏ, ਮਾਇਆ ਪੈਦਾ ਕੀਤੀ, ਤੇ ਸੰਸਾਰ ਦਾ ਮਨੁੱਖ ਇਸ ਮਾਇਆ ਵਿੱਚ ਨੱਚ ਰਿਹਾ ਹੈ, ਭਟਕ ਰਿਹਾ ਹੈ। ਸੰਸਾਰ ਦਾ ਮਨੁੱਖ ਇਸ ਮਾਇਆ ਦੇ ਵਿੱਚ ਗੁਲਤਾਨ ਹੋਇਆ ਪਿਆ ਹੈ। ਤੇ ਨਾਮਦੇਵ ਜੀ ਕਹਿੰਦੇ ਮੈਂ ਰੱਬ ਦੇ ਦਰ ਤੇ ਗਿਆ ਭਟਕਦਾ ਭਟਕਦਾ, ਸੰਸਾਰ ਦੇ ਲੋਕ ਇਸ ਸੰਸਾਰ ਵਿੱਚ ਡੁੱਬ ਰਹੇ ਸਨ, ਤੇ ਮੈਂ ਜਾ ਕੇ ਰੱਬ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਰੱਬ ਜੀ ਕਿਰਪਾ ਕਰ, ਰਹਿਮਤ ਕਰ, ਮੈਨੂੰ ਇਸ ਮਾਇਆ ਤੋਂ ਬਚਾ ਲੈ, ਮੈਨੂੰ ਇਸ ਮੌਤ ਦੇ ਡਰ ਤੋਂ ਬਚਾ ਲੈ, ਮੈਨੂੰ ਬੁਰਾਈਆਂ ਤੋਂ ਬਚਾ ਲੈ, ਮੈਨੂੰ ਇਸ ਸੰਸਾਰ ਦੀਆਂ ਇਹਨਾਂ ਵਿਕਾਰਾਂ ਤੋਂ ਬਚਾ ਕੇ ਰੱਖ ਲੈ। ਇਹ ਅਰਦਾਸ ਭਗਤ ਨਾਮਦੇਵ ਜੀ ਨੇ ਸ਼ਬਦ ਵਿੱਚ ਅਖੀਰ ਤੇ ਜਾ ਕੇ ਕੀਤੀ ਹੈ। ਗੱਲ ਇੱਥੋਂ ਸ਼ੁਰੂ ਕੀਤੀ, ਰੱਬ ਨੇ ਆਪਣੇ ਆਪ ਨੂੰ ਪੈਦਾ ਕੀਤਾ, ਸ੍ਰਿਸ਼ਟੀ ਪੈਦਾ ਕੀਤੀ, ਮਾਇਆ ਪੈਦਾ ਕੀਤੀ, ਜੀਵ ਜੰਤੂ ਪੈਦਾ ਕੀਤੇ, ਤੇ ਦੁਨੀਆ ਦੇ ਲੋਕ ਉਸ ਮਾਇਆ ਦੇ ਵਿੱਚ ਗੁਲਤਾਨ ਹੋ ਗਏ। ਤੇ ਭਗਤ ਨਾਮਦੇਵ ਜੀ ਕਹਿੰਦੇ ਮੈਂ ਰੱਬ ਦਾ ਦਰ ਫੜ ਲਿਆ, ਰੱਬ ਦੇ ਦਰ ਤੇ ਪਹੁੰਚ ਗਿਆ ਤੇ ਰੱਬ ਅੱਗੇ ਅਰਦਾਸ ਕੀਤੀ, ਰੱਬ ਜੀ ਦੁਨੀਆ ਦੇ ਲੋਕ ਇਸ ਸੰਸਾਰ ਵਿੱਚ ਡੁੱਬ ਰਹੇ ਨੇ, ਤੇ ਮੈਂ ਤੇਰੇ ਦਰ ਤੇ ਆ ਗਿਆ, ਮੈਨੂੰ ਆਪਣੇ ਆਪ ਨਾਲ ਜੋੜ ਕੇ, ਮੈਨੂੰ ਆਪਣੇ ਨਾਲ ਜੋੜ ਕੇ ਇਸ ਸੰਸਾਰ ਵਿੱਚੋਂ ਬਚਾ ਲੈ। ਬੜੀ ਜਗ੍ਹਾ ਤੇ ਭਗਤ ਨਾਮਦੇਵ ਜੀ ਨੇ ਇਵੇਂ ਦੀ ਵਿਚਾਰ ਰੱਖੀ ਹੈ। ਇੱਥੋਂ ਤੱਕ ਵੀ ਭਗਤ ਨਾਮਦੇਵ ਨੇ ਆਖਿਆ, ਬਾਂਹ ਬੀਠਲਾ ਬਾਂਹ ਦੇ, ਬਾਂਹ ਦੇ ਰੱਬ, ਰੱਬ ਜੀ ਮੈਨੂੰ ਆਪਣੀ ਬਾਂਹ ਦੇ, ਮੈਂ ਤੇਰੀ ਬਾਂਹ ਫੜ ਕੇ ਇਸ ਸੰਸਾਰ ਸਮੁੰਦਰ ਤੋਂ ਤਰ ਜਾਵਾਂ, ਕਿਉਂਕਿ ਮੈਂ ਤਰਨਾ ਨਹੀਂ ਜਾਣਦਾ। ਜਿੱਥੇ ਸੰਸਾਰ ਦੇ ਲੋਕ ਡੁੱਬਦੇ ਨੇ।